ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਅੱਜ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇੱਕ ਰਿਪੀਟ ਕਲੈਕਸ਼ਨ ਆਈ ਹੈ। ਕਾਫੀ ਦਿਨ ਹੋ ਗਏ ਪਹਿਲਾਂ ਮੈਂ ਵੀਡੀਓ ਪਾਈ ਸੀ ਤੇ ਇੱਕ ਬਹੁਤ ਵਧੀਆ ਰਿਸਪੌਂਸ ਰਿਹਾ, ਉਹ ਸਾਰੇ ਸੂਟ ਆਪਣੇ ਜਿਹੜੇ ਸੋਲਡ ਹੋ ਚੁੱਕੇ ਨੇ ਤੇ ਭੈਣਾਂ ਦੀ ਫੇਰ ਡਿਮਾਂਡ ਸੀ ਕਿ ਉਹ ਲੈ ਕੇ ਆਓ, ਤੇ ਅੱਜ ਫੇਰ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਏ ਹਾਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕੁਝ ਕੁ ਭੈਣਾਂ ਦੇ ਸਵਾਲ ਹੁੰਦੇ, ਦੀਦੀ ਆਰਡਰ ਕਿਵੇਂ ਕਰਨਾ ਹੈ? ਤੇ ਅਸੀਂ ਜੋ ਵੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਉਹਦੇ ਵਿੱਚ ਅਸੀਂ ਦੱਸਦੇ ਹਾਂ ਕਿ ਤੁਸੀਂ ਸੂਟ ਆਰਡਰ ਕਿਵੇਂ ਕਰਨਾ। ਜਿਹੜਾ ਮੇਰਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਸੂਟ ਦਾ ਸਕਰੀਨਸ਼ਾਟ ਲੈਣਾ, ਮੈਨੂੰ ਮੇਰੇ ਨੰਬਰ ਤੇ WhatsApp ਤੇ ਤੁਸੀਂ ਸੈਂਡ ਕਰਨਾ ਤੇ ਆਪਣਾ ਆਰਡਰ ਦੇਣਾ, ਠੀਕ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਬਰਬਰੀ ਫੈਬਰਿਕ ਰਹੇਗਾ, ਮੈਂ ਤੁਹਾਨੂੰ ਦੱਸਦਾ, ਦੁਪੱਟੇ ਨਾਲ ਸੂਟ ਰਹਿਣ ਵਾਲੇ ਨੇ। ਪਹਿਲਾਂ ਵੀ ਆਪਾਂ ਇਹਦੀ ਵੀਡੀਓ ਪਾਈ ਸੀ, ਠੀਕ ਹੈ ਜੀ, ਪਿੱਛੇ ਵੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਆਪਣਾ ਇੰਸਟਾਗ੍ਰਾਮ ਪੇਜ ਹੈ ਜੀ Punjabi Pehrawa ਨਾਂ ਤੇ, ਉਹਨੂੰ ਜਰੂਰ ਫੋਲੋ ਕਰ ਲਿਓ। ਆਪਣਾ ਫੇਸਬੁੱਕ ਪੇਜ ਹੈ ਜੀ ਪ੍ਰਭਜੋਤ ਕੌਰ ਨਾਂ ਤੇ, ਉਹਨੂੰ ਵੀ ਜਰੂਰ ਫੋਲੋ ਕਰ ਲਿਓ। ਤੇ ਦੋ ਚਾਰ ਮੇਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਪਰਸਨਲੀ WhatsApp ਤੇ ਕਿ ਦੀਦੀ ਪ੍ਰਭਜੋਤ ਕੌਰ ਕੌਣ ਹੈ? ਤੇ ਮੇਰਾ ਨਾਮ ਪ੍ਰਭਜੋਤ ਕੌਰ ਹੈ ਜੀ, ਉੱਥੇ ਮੇਰਾ ਫੇਸਬੁੱਕ ਪੇਜ ਹੈ, ਜਰੂਰ ਫੋਲੋ ਕਰਿਓ, ਠੀਕ ਹੈ ਜੀ। ਓਕੇ ਜੀ, ਤੇ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਜਿਹੇ ਸੂਟ। ਬਹੁਤ ਪਿਆਰੇ ਕਲਰ ਆਏ ਨੇ ਜੀ, ਸਾਰੇ ਸੂਟ ਬਹੁਤ ਸੋਹਣੇ ਨੇ, ਸਰਦਾਰੀ ਕਲਰ ਨੇ। ਫਾਸਟਲੀ ਆਪਣਾ ਆਰਡਰ ਦੇ ਦਿਓ, ਤੁਹਾਡੀ ਡਿਮਾਂਡ ਤੇ ਮੰਗਾਏ ਨੇ ਗਏ ਨੇ। ਦੁਬਾਰਾ ਫੇਰ ਕਲਰ ਚੇਂਜ ਆ ਗਏ ਜੀ, ਦੇਖੋ। ਔਰ ਫੈਬਰਿਕ, ਪਹਿਲਾਂ ਮੈਂ ਤੁਹਾਨੂੰ ਫੈਬਰਿਕ ਚੈੱਕ ਕਰਵਾ ਦਾਂ, ਬਹੁਤ ਸੋਹਣਾ ਸੌਫਟ ਫੈਬਰਿਕ ਹੈ। ਤੇ ਇਹ ਜਿੰਨੇ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਹ ਸਾਰੇ ਲਾਈਨਿੰਗ ਨਾਲ ਬਣਨਗੇ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ, ਠੀਕ ਹੈ ਜੀ। ਤੁਸੀਂ ਕਾਟਨ ਦੀ ਲਾਈਕ ਕਰਦੇ ਹੋ, ਤੁਸੀਂ ਟਾਫਟਾ ਲਾਈਨਿੰਗ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਸ਼ਰਾਰਾ, ਗਰਾਰਾ, ਟਰਾਊਜ਼ਰ, ਬਾਟਮ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਕੋਲ ਬਣਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਤੇ ਲਓ ਜੀ, ਇਹ ਘੇਰੇ ਤੇ ਰਹੇਗਾ, ਬਹੁਤ ਸੋਹਣਾ ਪ੍ਰਿੰਟ ਸੂਟ ਹੈ। ਦੇਖੋ ਕਲਰ ਬਹੁਤ ਪਿਆਰਾ, ਆਫ ਵਾਈਟ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਉੱਪਰ ਨੈਕ ਬਣਿਆ ਹੋਇਆ, ਦੇਖੋ ਬਹੁਤ ਹੀ ਪਿਆਰੇ ਸੂਟ ਰਹਿਣ ਵਾਲੇ ਨੇ। ਤੇ ਇੱਧਰ ਆ ਗਏ ਜੀ ਬਾਜੂ, ਦੇਖੋ ਇਹ ਆ ਗਏ ਜੀ ਬਾਜੂ। ਕਲਰ ਬਹੁਤ ਪਿਆਰਾ ਔਰ ਫੈਬਰਿਕ ਵੀ ਬਹੁਤ ਪਿਆਰਾ। ਫੈਬਰਿਕ ਨੂੰ ਕੁਝ ਨਹੀਂ ਹੁੰਦਾ, ਚਾਹੇ ਤੁਸੀਂ ਹੈਂਡ ਵਾਸ਼ ਕਰੋ, ਚਾਹੇ ਤੁਸੀਂ ਮਸ਼ੀਨ ਵਾਸ਼ ਕਰੋ, ਕਿਉਂਕਿ ਪਿਛਲੇ ਸਾਲ ਸ਼ਾਇਦ ਤੁਸੀਂ ਮੇਰੇ ਦੇਖਿਆ ਹੋਣਾ, ਕਾਫੀ ਸੂਟ ਮੇਰੇ ਬਰਬਰੀ ਦੇ ਸੀ ਤਾਂ ਬਹੁਤ ਵਧੀਆ ਰਿਹਾ, ਉਹਨਾਂ ਨੂੰ ਕੁਝ ਨਹੀਂ ਹੋਇਆ। ਮੈਂ ਹੈਂਡ ਵਾਸ਼ ਵੀ ਕਰ ਲੈਂਦੀ ਹਾਂ, ਮਸ਼ੀਨ ਵਾਸ਼ ਵੀ ਕਰ ਲੈਂਦੀ ਹਾਂ। ਬਹੁਤ ਸੋਹਣਾ ਫੈਬਰਿਕ ਹੈ ਜੀ ਬਰਬਰੀ। ਲਓ ਜੀ, ਇਹ ਸ਼ਰਟ ਰਹੇਗੀ, ਚੈੱਕ ਕਰ ਲਓ ਜੀ। ਤੇ ਜਦੋਂ ਵੀ ਤੁਸੀਂ ਸਕਰੀਨਸ਼ਾਟ ਲੈਣਾ, ਪਲੀਜ਼ ਵੀਡੀਓ ਨੂੰ ਰੋਕ ਕੇ ਸਕਰੀਨਸ਼ਾਟ ਲਿਓ, ਕਿਉਂਕਿ ਆਪਾਂ ਨੂੰ ਕਲੀਅਰ ਜਿਹੜਾ ਹੋ ਜਾਏ ਕਿ ਤੁਸੀਂ ਕਿਹੜਾ ਮੈਨੂੰ ਕਲਰ ਭੇਜਿਆ, ਕਿਹੜਾ ਮੈਨੂੰ ਡਿਜ਼ਾਈਨ ਭੇਜਿਆ। ਤੇ ਇਹ ਰਹੇਗੀ ਜੀ ਨਾਲ ਬਾਟਮ, ਬਹੁਤ ਸੋਹਣੀ ਮੋਡਾਲ ਸਿਲਕ ਦੀ ਨਾਲ ਬਾਟਮ ਹੈ, ਬਹੁਤ ਹੀ ਪਿਆਰੀ ਹੈ। ਤੁਸੀਂ ਟਰਾਊਜ਼ਰ ਬਣਾਓ, ਤੁਸੀਂ ਸ਼ਰਾਰਾ ਬਣਾਓ, ਗਰਾਰਾ ਬਣਾਓ, ਤੁਸੀਂ ਬਾਟਮ ਬਣਾਓ, ਇਹ ਤੁਹਾਡੀ ਚੋਇਸ ਹੈ ਜੀ।
ਸਭ ਤੋਂ ਖਾਸ ਜੀ ਇਹਨਾਂ ਦੇ ਦੁਪੱਟੇ ਇੰਨੇ ਕੁ ਸੋਹਣੇ ਨੇ, ਬਹੁਤ ਜ਼ਿਆਦਾ ਕੰਫਰਟ ਤੇ ਖੁੱਲੇ ਡੁੱਲੇ। ਜਿਹੜੀਆਂ ਭੈਣਾਂ ਸਾਡੀਆਂ ਖੁੱਲੇ ਡੁੱਲੇ ਦੁਪੱਟੇ ਮੰਗਦੀਆਂ ਨੇ, 44 ਇੰਚ ਪਣੇ ਵਾਲੇ, ਉਹ ਦੁਪੱਟੇ ਨੇ। ਤੇ ਕਲਰ ਕੰਬੀਨੇਸ਼ਨ ਦੇਖੋ ਜੀ, ਡਾਰਕ ਔਰ ਲਾਈਟ ਦਾ ਬਹੁਤ ਹੀ ਪਿਆਰਾ ਲੱਗ ਰਿਹਾ ਜੀ ਸੂਟ। ਬਹੁਤ ਸੋਹਣਾ ਸੂਟ ਹੈ ਔਰ ਦੁਪੱਟੇ ਪ੍ਰੋਪਰ ਖੁੱਲੇ ਡੁੱਲੇ ਮਿਲਣਗੇ, ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਵੇਅਰ ਕਰਨਾ ਹੈ ਤੇ ਬਹੁਤ ਹੀ ਪਿਆਰਾ ਖੁੱਲਾ ਡੁੱਲਾ ਦੁਪੱਟਾ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਕਿ ਅਸੀਂ ਬੁੱਕਲ ਮਾਰਨਾ ਚਾਹੁੰਦੀਆਂ ਕਿ ਦੁਪੱਟੇ ਦੀ ਬੁੱਕਲ 'ਚ ਵੱਜੇ ਤੇ ਸੋਹਣਾ ਲੱਗਦਾ। ਤੇ ਦੇਖੋ, ਦੁਪੱਟਾ ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਇਆ। ਲਓ ਜੀ, ਬਹੁਤ ਹੀ ਸੋਹਣੇ ਨੇ। ਫਟਾਫਟ ਤੁਸੀਂ ਆਪਣਾ ਆਰਡਰ ਦੇ ਦਿਓ ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦਾ ਪ੍ਰਾਈਸ ਸ਼ੋ ਹੋ ਰਿਹਾ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਫਸਟ ਕਲਰ ਆ ਗਿਆ ਜੀ ਆਫ ਵਾਈਟ, ਬਹੁਤ ਪਿਆਰਾ ਕਲਰ ਹੈ। ਲਓ ਜੀ, ਜਿਹੜਾ ਵੀ ਅਸੀਂ ਸਟਾਕ ਲੈ ਕੇ ਆਉਂਦੇ ਹਾਂ, ਬਹੁਤ ਵਧੀਆ ਰਿਸਪੌਂਸ ਰਹਿੰਦਾ। ਜਿਹੜੀਆਂ ਭੈਣਾਂ ਫਟਾਫਟ ਆਰਡਰ ਕਰ ਲੈਂਦੀਆਂ ਆਪਣੇ ਲਈ ਤੇ ਕਾਫੀ ਜਿਹੜੀਆਂ ਭੈਣਾਂ ਥੋੜ੍ਹੀਆਂ ਲੇਟ ਹੋ ਜਾਂਦੀਆਂ, ਫਿਰ ਸਾਨੂੰ ਮੈਸੇਜ ਕਰਦੇ, ਦੀਦੀ ਉਹ ਸਟਾਕ। ਤੇ ਅੱਜ ਕਾਫੀ ਦਿਨਾਂ ਬਾਅਦ ਇਹ ਸਟਾਕ ਆਇਆ ਤੇ ਆਪਾਂ ਨਾਲ ਦੀ ਨਾਲ ਤੁਹਾਡੀ ਵੀਡੀਓ ਸ਼ੇਅਰ ਕਰ ਰਹੇ ਹਾਂ। ਲਓ ਜੀ, ਆ ਗਿਆ ਫਸਟ ਕਲਰ। ਨੈਕਸਟ ਆ ਗਿਆ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ। ਸਾਰੇ ਕਲਰ ਬਹੁਤ ਪਿਆਰੇ ਨੇ। ਇਹ ਵੀ ਡਿਜ਼ਾਈਨ ਸੇਮ ਰਹੇਗਾ ਜੀ, ਕਲਰ ਚੇਂਜ ਹੈ, ਡਿਜ਼ਾਈਨ ਸੇਮ ਰਹੇਗਾ ਜੀ। ਲਓ ਜੀ, ਸੇਮ ਡਿਜ਼ਾਈਨ, ਕਲਰ ਚੇਂਜ, ਬਹੁਤ ਪਿਆਰਾ ਫੈਬਰਿਕ। ਫਟਾਫਟ ਆਰਡਰ ਕਰੀ ਜਾਇਓ ਆਪਣਾ। ਸਕਰੀਨ ਦੇ ਉੱਪਰ ਹੀ ਮੇਰਾ WhatsApp number show ਹੋ ਰਿਹਾ, ਸਕਰੀਨ ਦੇ ਉੱਪਰ ਹੀ ਇਹਦਾ ਪ੍ਰਾਈਸ ਸ਼ੋ ਹੋ ਰਿਹਾ। ਤੇ ਰਹੇਗੀ ਜੀ ਬਾਟਮ ਨਾਲ ਤੇ ਖੁੱਲਾ ਡੁੱਲਾ ਤੁਹਾਡਾ ਸੂਟ ਬਣੇਗਾ। ਇਹਦੇ ਦੁਪੱਟੇ ਦਾ ਜੋ ਡਿਜ਼ਾਈਨ ਉਹ ਵੀ ਸੇਮ ਹੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਨਾ ਕਰੀਮ, ਉਹੀ ਸੇਮ ਦੁਪੱਟਾ ਹੈ। ਤੇ ਆ ਗਿਆ ਜੀ ਦੁਪੱਟਾ, ਪ੍ਰੋਪਰ ਖੁੱਲਾ ਡੁੱਲਾ ਮਿਲੇਗਾ ਤੁਹਾਨੂੰ। ਤੇ ਦੁਪੱਟੇ ਨੂੰ ਨਾ ਤੁਹਾਨੂੰ ਫਿਨਿਸ਼ਿੰਗ ਕਰਵਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਦੁਪੱਟਾ ਆਲਰੇਡੀ ਫਿਨਿਸ਼ਿੰਗ ਕੀਤਾ ਹੋਇਆ। ਦੇਖ ਸਕਦੇ ਹੋ ਤੁਸੀਂ, ਬਾਰਡਰ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਬਾਕੀ ਤੁਸੀਂ ਅਗਰ ਇਹਦੇ ਤੋਂ ਉੱਪਰ ਕੁਝ ਲੇਸਿਸ ਵਗੈਰਾ ਲਗਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ, ਜੇ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾ ਰਹੇ ਹੋ। ਅਗਰ ਵੈਸੇ ਤਾਂ ਦੁਪੱਟਾ ਤੁਹਾਡਾ ਐਵੇਂ ਚੱਲ ਜਾਏਗਾ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਜੀ ਇਹ। ਲਓ ਜੀ, ਸੈਕਿੰਡ ਕਲਰ ਆ ਗਿਆ ਪਰਪਲ, ਬਹੁਤ ਪਿਆਰਾ ਲਵੈਂਡਰ ਪਰਪਲ ਜਿਹਾ ਕਲਰ ਹੈ, ਬਹੁਤ ਸੋਹਣਾ। ਫਟਾਫਟ ਤੁਸੀਂ ਮੈਨੂੰ ਮੈਸੇਜ ਕਰਕੇ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਹਨਾਂ ਨੇ ਸਟਿਚਿੰਗ ਕਰਵਾਉਣੀ ਹੈ, ਸਾਨੂੰ ਤੁਸੀਂ ਦੱਸ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਸਕਿਨ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ। ਪ੍ਰਾਈਸ ਤੁਹਾਨੂੰ ਉੱਪਰ ਸ਼ੋ ਹੋ ਰਿਹਾ, ਫਿਰ ਵੀ ਤੁਸੀਂ ਕੁਝ ਪੁੱਛਣਾ, ਅਗਰ ਤੁਸੀਂ ਸੂਟ ਸਟਿਚ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ, ਕੁਝ ਪੁੱਛਣਾ ਤੁਸੀਂ ਮੈਨੂੰ ਪੁੱਛ ਸਕਦੇ ਹੋ। ਲਓ ਜੀ, ਇਹਦਾ ਡਿਜ਼ਾਈਨ ਕੁਝ ਚੇਂਜ ਆ ਗਿਆ। ਪਹਿਲਾਂ ਜਿਹੜੇ ਮੈਂ ਦੋ ਦਿਖਾਏ ਨੇ, ਉਹਨਾਂ ਦਾ ਸੇਮ ਸੀ। ਘੇਰੇ ਦੇ ਉੱਪਰ ਆ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ। ਤੇ ਇਧਰ ਬਾਜੂ ਦੇ ਉੱਪਰ ਆ ਗਿਆ ਜੀ ਤੇ ਨੈਕ ਦੇ ਉੱਪਰ ਆ ਗਿਆ ਜੀ। ਇਹ ਸੂਟ ਦੀ ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਬਹੁਤ ਸੋਹਣਾ ਕਲਰ ਹੈ ਤੇ ਹਲਕਾ ਹੀ ਸੈਲਫ ਪੂਰੀ ਸ਼ਰਟ ਦੇ ਵਿੱਚ ਆਏਗਾ ਔਰ ਪ੍ਰਿੰਟ ਬਹੁਤ ਹੀ ਪਿਆਰਾ, ਕਲਰ ਬਹੁਤ ਪਿਆਰਾ, ਸਕਿਨ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ।
ਲਓ ਜੀ, ਇਹਦਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਸੌਰੀ, ਇਹ ਰਹੇਗੀ ਜੀ ਬਾਟਮ ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਇਹ ਦੁਪੱਟੇ ਦਾ ਡਿਜ਼ਾਈਨ ਜਿਵੇਂ ਦੀ ਸ਼ਰਟ ਦੇ ਵਿੱਚ ਡਿਜ਼ਾਈਨ ਆ, ਉਵੇਂ ਆ। ਜਿਹੜਾ ਮੈਂ ਪਹਿਲਾਂ ਦਿਖਾਇਆ ਸੀ, ਉਹ ਦੋਨੇ ਦੁਪੱਟੇ ਸੇਮ ਸੀ। ਤੇ ਲਓ ਜੀ, ਇਹ ਦੁਪੱਟੇ ਤੇ ਬਾਰਡਰ ਬਣਿਆ ਹੋਇਆ ਬਹੁਤ ਹੀ ਪਿਆਰਾ। ਔਰ ਸਭ ਤੋਂ ਖਾਸ ਗੱਲ ਤੁਹਾਨੂੰ ਮੈਂ ਦੱਸਣਾ ਚਾਹੂੰਗੀ, ਸਾਡੇ ਬੁਟੀਕ ਦੇ ਜਿਹੜੇ ਦੁਪੱਟੇ ਨੇ, ਤੁਹਾਨੂੰ ਖੁੱਲੇ ਡੁੱਲੇ ਤੇ ਕੰਫਰਟ ਮਿਲਣਗੇ। ਅਸੀਂ ਕੋਈ ਵੀ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਤੁਹਾਨੂੰ ਦੁਪੱਟੇ ਜਿਹੜੇ ਪ੍ਰੋਪਰ ਖੋਲ ਕੇ ਦਿਖਾਉਂਦੇ ਹਾਂ ਕਿ ਸਾਡੀਆਂ ਭੈਣਾਂ ਨੂੰ ਕੋਈ ਵੀ ਡਾਊਟ ਨਾ ਰਵੇ। ਤੇ ਪਲੀਜ਼ ਤੁਸੀਂ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੈ, ਜੋ ਇਹਦੇ ਪ੍ਰਾਈਸ ਨੇ, ਸਾਰਾ ਕੁਝ ਮੈਂਸ਼ਨ ਕੀਤਾ ਹੋਇਆ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖਦੇ ਹੋ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ, ਫਿਰ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਦੇ ਹੋ। ਤੇ ਅਸੀਂ ਇਸੇ ਕਰਕੇ ਇਹ ਵੀਡੀਓ ਸ਼ੂਟ ਕਰਦੇ ਹਾਂ ਕਿ ਤੁਹਾਨੂੰ ਪ੍ਰੋਪਰ ਫੈਬਰਿਕ ਦੱਸਿਆ ਜਾਏ, ਜੋ ਇਹਦੇ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਜਾਣ। ਤੇ ਇਹ ਜਿੰਨੇ ਸੂਟ ਬਣਨਗੇ ਜੀ, ਵਿਦ ਲਾਈਨਿੰਗ ਬਣਨਗੇ, ਵਿਦਆਊਟ ਲਾਈਨਿੰਗ ਨਹੀਂ ਬਣਨਗੇ। ਅਗਰ ਤੁਸੀਂ ਕਾਟਨ ਲਾਈਕ ਕਰਦੇ ਹੋ, ਕਾਟਨ ਲਗਵਾ ਸਕਦੇ ਹੋ। ਅਗਰ ਤੁਸੀਂ ਟਾਫਟਾ ਲਾਈਨਿੰਗ ਲਾਈਕ ਕਰਦੇ ਹੋ, ਤਾਂ ਉਹ ਵੀ ਲਗਵਾ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰ ਲਿਆ। ਜਿੰਨੇ ਦੁਪੱਟੇ ਦਿਖਾਏ ਨੇ ਜੀ, ਪੂਰੇ ਖੁੱਲੇ ਡੁੱਲੇ ਕੰਫਰਟ ਦੁਪੱਟੇ ਨੇ। ਲਓ ਜੀ, ਫਟਾਫਟ ਆਰਡਰ ਕਰੀ ਜਾਇਓ ਆਪਣਾ। ਤੇ ਜਿਹੜੀਆਂ ਭੈਣਾਂ ਕੋਲ ਟਾਈਮ ਘੱਟ ਹੁੰਦਾ, ਤੁਸੀਂ ਇੰਸਟਾਗ੍ਰਾਮ ਤੇ ਵੀ ਸਾਡੀ ਵੀਡੀਓ ਦੇਖ ਸਕਦੇ ਹੋ। ਇੰਸਟਾਗ੍ਰਾਮ ਤੇ ਵੀ ਅਸੀਂ ਅਪਲੋਡ ਕਰਦੇ ਹਾਂ, ਫੇਸਬੁੱਕ ਤੇ ਵੀ ਅਪਲੋਡ ਕਰਦੇ ਹਾਂ। ਤੁਸੀਂ ਫੇਸਬੁੱਕ ਪੇਜ ਜਿਹੜਾ ਆਪਣਾ, ਉਹਨੂੰ ਵੀ ਫੋਲੋ ਕਰ ਲਿਓ ਜੀ। ਲਓ ਜੀ, ਨੈਕਸਟ ਕਲਰ ਵੀ ਬਹੁਤ ਹੀ ਪਿਆਰਾ। ਲਓ ਜੀ, ਲਾਈਟ ਜਿਹਾ ਫਰੋਜ਼ੀ ਸਕਾਈ ਜਿਹਾ ਕਲਰ ਆਪਾਂ ਇਹਨੂੰ ਕਹਿ ਸਕਦੇ ਹਾਂ, ਬਹੁਤ ਸੋਹਣਾ ਕਲਰ ਹੈ। ਲਓ ਜੀ, ਇਹਦਾ ਡਿਜ਼ਾਈਨ ਕੁਝ ਹੋਰ ਆ ਗਿਆ। ਘੇਰੇ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਪੂਰੀ ਸ਼ਰਟ ਦੇ ਵਿੱਚ ਫਲਾਵਰ ਰਹਿਣਗੇ ਘੇਰੇ ਦੇ ਉੱਪਰ। ਬਹੁਤ ਹੀ ਸੋਹਣਾ ਔਰ ਲਾਈਟ ਫੈਬਰਿਕ ਹੈ ਜੀ, ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਔਰ ਕਲਰ ਵੀ ਬਹੁਤ ਸੋਹਣਾ, ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬਹੁਤ ਹੀ ਪਿਆਰਾ ਲੱਗ ਰਿਹਾ। ਫਟਾਫਟ ਆਪਣਾ ਆਰਡਰ ਦੇਈ ਜਾਇਓ। ਤੇ ਇਹ ਬਾਜ਼ੂ ਦੇ ਉੱਪਰ ਆ ਗਿਆ ਜੀ। ਦੇਖੋ ਜੀ, ਤੇ ਇਹਦੇ ਨੈਕ ਦੇ ਉੱਪਰ ਕੋਈ ਵੀ ਉਹ ਡਿਜ਼ਾਈਨ ਨਹੀਂ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ ਜੀ। ਜਿਹੜੀ ਭੈਣ ਨੇ ਸੂਟ ਸਟਿਚ ਕਰਵਾਉਣੇ ਨੇ, ਪਲੀਜ਼ ਇੱਕ ਸੂਟ ਸਟਿਚ ਨਹੀਂ ਹੋਏਗਾ, ਕਿਉਂਕਿ ਜਿਹੜਾ ਵੀ ਅਸੀਂ ਟੇਲਰ ਆਪਣੇ ਨੂੰ ਕੰਮ ਦਿੰਨੇ ਆ, ਵੱਧ ਤੋਂ ਵੱਧ 10 ਜਾਂ 7 ਸੂਟ ਹੋਣ ਤਾਂ ਉਹ ਲਾਈਨ ਵਾਈਜ਼ ਜਿਹੜਾ ਕੰਮ ਆਪਣਾ ਟੇਲਰ ਨੇ ਉਹ ਕਰਦੇ ਨੇ। ਇੱਕ ਸੂਟ ਨੂੰ ਟਾਈਮ ਲੱਗ ਜਾਂਦਾ ਤੇ ਪਲੀਜ਼ ਇੱਕ ਸੂਟ ਨਹੀਂ ਸਟਿਚ ਹੋਏਗਾ, ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰ ਸਕਦੇ ਹੋ। ਤੇ ਇਹ ਰਹੇਗੀ ਜੀ ਬਾਟਮ, ਤੇ ਆ ਗਿਆ ਜੀ ਇਹਦਾ ਦੁਪੱਟਾ। ਇਹ ਵੀ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦੇਣੀ ਆ। ਕਲਰ ਬਹੁਤ ਪਿਆਰਾ। ਤੇ ਸਕਰੀਨਸ਼ਾਟ ਜੀ ਤੁਸੀਂ ਵੀਡੀਓ ਰੋਕ ਕੇ ਲੈਣਾ, ਚੱਲਦੀ ਵੀਡੀਓ ਦੇ ਵਿੱਚ ਸਕਰੀਨਸ਼ਾਟ ਨਾ ਲਿਓ ਪਲੀਜ਼, ਉਹ 'ਚ ਆਪਣਾ ਜਿਹੜਾ ਕਲੀਅਰ ਨਹੀਂ ਦਿਖਦਾ ਹੈਗਾ ਜੀ ਆਪਾਂ ਨੂੰ। ਲਓ ਜੀ, ਇਹ ਦੁਪੱਟੇ ਦਾ ਡਿਜ਼ਾਈਨ ਆ ਗਿਆ ਜੀ ਕੁਝ ਹੋਰ ਡਿਫਰੈਂਟ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ ਜੀ, ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ ਇਹ ਦੁਪੱਟਾ। ਬਹੁਤ ਹੀ ਪਿਆਰੀ ਬਰਬਰੀ ਹੈ ਜੀ ਇਹ। ਇਹ ਸੌਫਟ ਵਾਲੀ ਕਾਟਨ ਬਰਬਰੀ ਹੈ, ਬਹੁਤ ਹੀ ਪਿਆਰੀ, ਦੇਖੋ। ਲਓ ਜੀ, ਫਟਾਫਟ ਆਪਣਾ ਆਰਡਰ ਕਰੀ ਜਾਇਓ। ਸਕਰੀਨ ਦੇ ਉੱਪਰ ਹੀ ਮੇਰਾ WhatsApp number ਚੱਲ ਰਿਹਾ, ਸਕਰੀਨ ਦੇ ਉੱਪਰ ਹੀ ਇਹਨਾਂ ਦੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ ਮੈਸੇਜ ਤੇ ਗੱਲ ਕਰ ਸਕਦੇ ਹੋ, ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ।
ਲਓ ਜੀ, ਨੈਕਸਟ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ, ਲਾਈਟ ਜਿਹਾ ਪਿਸਤਾ ਸ਼ੇਡ ਥੋੜ੍ਹਾ ਜਿਹਾ ਕਹਿ ਸਕਦੇ ਹਾਂ, ਹਲਕਾ। ਬਹੁਤ ਪਿਆਰਾ ਕਲਰ ਹੈ ਜੀ ਇਹ। ਸਾਰੇ ਕਲਰ ਬਹੁਤ ਪਿਆਰੇ ਨੇ, ਸਾਰੇ ਸੂਟ ਬਹੁਤ ਸੋਹਣੇ ਜੀ, ਸਰਦਾਰੀ ਸੂਟ ਨੇ ਸਾਰੇ। ਲਓ ਜੀ, ਇਹਦਾ ਡਿਜ਼ਾਈਨ ਵੀ ਕੁਝ ਡਿਫਰੈਂਟ ਰਹੇਗਾ, ਬਹੁਤ ਸੋਹਣਾ। ਕੁਝ ਡਿਫਰੈਂਟ ਡਿਜ਼ਾਈਨ ਆਏ ਨੇ, ਕੁਝ ਸੇਮ ਆਏ ਨੇ, ਬਹੁਤ ਹੀ ਪਿਆਰਾ। ਲਓ, ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਸਾਈਡ ਤੇ ਆਏਗਾ ਜੀ ਫਲਾਵਰ ਘੇਰੇ ਦੇ ਉੱਪਰ ਤੇ ਇਧਰ ਬਾਜੂ ਦੇ ਉੱਪਰ ਵੀ ਫਲਾਵਰ ਆਣਗੇ ਔਰ ਪਿੱਛੋਂ ਜਿਹੜੀ ਬੈਕ ਹੈ ਜੀ, ਉਹ ਪਲੇਨ ਰਹੇਗੀ, ਠੀਕ ਹੈ ਜੀ। ਸੈਲਫ ਪ੍ਰਿੰਟ ਤਾਂ ਆ ਹੀ ਰਿਹਾ, ਪਰ ਬੈਕ ਪਲੇਨ ਰਹੇਗੀ ਤੇ ਇਧਰ ਬਾਜੂ ਦੇ ਉੱਪਰ ਆ ਗਿਆ ਜੀ ਫਲਾਵਰ ਤੇ ਰਹੇਗੀ ਜੀ ਨਾਲ ਬਾਟਮ। ਇਹ ਵੀ ਦੁਪੱਟਾ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ। ਅਸੀਂ ਜੋ ਵੀ ਦੁਪੱਟੇ ਨੇ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਖੋਲ੍ਹ ਕੇ ਦਿਖਾਉਂਦੇ ਹਾਂ, ਜੋ ਫੈਬਰਿਕ ਹੈ ਉਹ ਵੀ ਵੀਡੀਓ ਦੇ ਵਿੱਚ ਪ੍ਰੋਪਰ ਦੱਸਿਆ ਜਾਂਦਾ। ਤੇ ਕੁਝ ਕੁ ਭੈਣਾਂ ਦੇ ਮੈਨੂੰ ਮੈਸੇਜ ਤੇ ਕਮੈਂਟ ਆਉਂਦੇ ਨੇ ਕਿ ਦੀਦੀ, ਜਿਹੜਾ ਵੀ ਤੁਸੀਂ ਫੈਬਰਿਕ ਦਿਖਾਉਂਦੇ ਹੁੰਦੇ ਹੋ, ਉਸ ਫੈਬਰਿਕ ਦੇ ਵਿੱਚ ਦੱਸ ਦਿਆ ਕਰੋ ਸਾਨੂੰ ਫਿਟਿੰਗ ਕਿਵੇਂ ਦੀ ਆਏਗੀ, ਕਿਉਂਕਿ ਇਹ ਮੈਂ ਖੁਦ ਫੈਬਰਿਕ ਵੇਅਰ ਕੀਤਾ ਹੋਇਆ, ਬਹੁਤ ਸੋਹਣਾ ਫੈਬਰਿਕ ਹੈ ਔਰ ਫਿਟਿੰਗ ਵਗੈਰਾ ਓਕੇ ਹੈ ਜੀ ਇਹਦੇ 'ਚ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਰਡਰ ਕਰ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਡਿਫਰੈਂਟ ਡਿਜ਼ਾਈਨ ਹੈ। ਦੇਖੋ, ਪੂਰਾ ਫੋਰ ਸਾਈਡ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ। ਲਓ ਜੀ, ਫਟਾਫਟ ਆਪਣਾ ਆਰਡਰ ਦੇਈ ਜਾਇਓ। ਕਲਰ ਬਹੁਤ ਪਿਆਰਾ ਜੀ, ਕੋਈ ਕਲਰ ਵੀ ਛੱਡਣ ਵਾਲੇ ਨਹੀਂ, ਸਾਰੇ ਕਲਰ ਬਹੁਤ ਹੀ ਵਧੀਆ ਨੇ ਤੇ ਸਪੈਸ਼ਲ ਤੁਹਾਡੀ ਡਿਮਾਂਡ ਤੇ ਮੰਗਾਏ ਗਏ ਨੇ, ਕਿਉਂਕਿ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀ, ਦੀਦੀ ਜਿਹੜੇ ਤੁਸੀਂ ਪਹਿਲਾਂ ਸੂਟਾਂ ਦੀ ਵੀਡੀਓ ਪਾਈ ਸੀ ਉਹ ਸੂਟ ਦੁਬਾਰਾ ਲੈ ਕੇ ਆਓ। ਤੇ ਅੱਜ ਆਪਣੇ ਕੋਲ ਜਿੰਨੇ ਕੁ ਕਲਰ ਆਏ ਨੇ ਜੀ, ਪ੍ਰਿੰਟ ਆਏ, ਆਪਾਂ ਤੁਹਾਨੂੰ ਸ਼ੋਅ ਕਰਤੇ ਨੇ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।